ਜੀਵਿਕ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਸਕੂਲ ਦੇ ਬੱਚੇ ਤੇ ਹੋਰ ਕਮਿਊਨਿਟੀ ਦੇ ਬੱਚੇ ਜਿਹੜੇ ਇੱਥੇ ਜੁੜੇ ਹੋਏ ਨੇ ਅੱਜ ਬਹੁਤ ਐਕਸਾਈਟਿਡ ਨੇ ਕਿਉਂਕਿ ਬਾਸਕਟਬਾਲ ਦੇ ਸੁਪਰ ਫੈਨ ਵਜੋਂ ਜਾਣੇ ਜਾਂਦੇ ਲੱਭਾਟੀਆਂ ਅੱਜ ਇੱਥੇ ਖੁਦ ਕੈਂਪ ਲਗਾ ਰਹੇ ਨੇ 3 ਦਿਨਾਂ ਦਾ ਕੈਂਪ ਜਿੱਥੇ ਸਾਰਾ ਕੁਝ ਪ੍ਰੋਵਾਈਡਡ ਹੈ ਬੱਚਿਆਂ ਨੂੰ ਜਰਸੀਜ਼ ਫੂਡ ਤੇ ਹੋਰ ਬਹੁਤ ਸਾਰਾ ਫਨ ਤੇ ਬਹੁਤ ਸਾਰੀ ਟ੍ਰੇਨਿੰਗ ਤੇ ਹੈਂਡਸ-ਆਨ ਐਕਸਪੀਰੀਅੰਸ ਆ ਵੈ ਨਾਭਾਤੀ ਇਜ਼ ਹਿਅਰ ਵਾਓ ਵਾਟ ਡਿਡ ਯੂ ਲਰਨ ਫਰਮ ਹਿਮ ਥੈਟ ਹੀਜ਼ ਇਨ ਦ ਹਾਲ ਆਫ ਫੇਮ ওকে ਹਾ ਵਾਟਸ ਯੂ ਨੇਮ ਵਿਕ ਵਿਕਸ ਮਾਈ ਨੇਮ ਆਰ ਯੂ ਫਰਮ ਦਿਸ ਸਕੂਲ ਨੋ ওকে ਵਾਟ ਡਿਡ ਯੂ ਲਾਈਕ ਅਬਾਟ ਦਿਸ ਕੈਂਪ ਆ ਦ ਫੰਡਮੈਂਟਲਸ ਯੂ ਟੂ ਐਂਡ ਦ ਸਕਿੱਲ ਯੂ ਲਰਨ ਵਾਟ ਵਾਸ ਦ ਬੈਸਟ about this camp do we go to play basketball are you good all right what's your name jaden okay jaden what did you like about this camp i really like how the organization and the time he took out to like put us through these camps it's like really fun and an awesome experience Second, it's my second it's day. How did you like it? Very good. Okay. Very fun. You, coffee, you tell you, me donuts, more? muffins, huh? it's all yours. But the you food, a little the right experience now, so was good. Everybody in the front. Okay, and how was it like to work Get your with cameras out? out. We're going to cheer the very, kids on Very Tap nice. In. I Get also want a basketball now. by him. Oh! ਹੈ 27 ਅਗਸਤ ਤੋਂ ਮਿਸਿਸ ਆਗਾ ਦੇ ਸਕੂਲ ਨਿਊਟਨਸ ਗਰੋਵ ਦੀ ਭਾਈ ਵਾਲੀ ਤਹਿਤ ਲਗਾਏ ਗਏ ਇਸ ਕੈਂਪ ਵਿੱਚ ਨੈਵ ਭਾਟੀਆ ਨਾ ਸਿਰਫ ਖੁਦ ਹਾਜ਼ਰ ਰਹੇ ਬਲਕਿ ਉਹਨਾਂ ਨੇ ਕਮਿਊਨਿਟੀ ਦੇ ਬੱਚਿਆਂ ਲਈ ਖਾਣ ਪੀਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੋਇਆ ਸੀ ਬਹੁਤ ਸਾਰੇ ਬੱਚਿਆਂ ਲਈ ਇਹ ਪਹਿਲਾ ਤਜਰਬਾ ਸੀ ਜਦੋਂ ਉਹਨਾਂ ਨੇ ਪਹਿਲੇ ਦਰਜੇ ਦੀਆਂ ਸਹੂਲਤਾਂ ਅਤੇ ਟ੍ਰੇਨਿੰਗ ਦਾ ਮੌਕਾ ਹਾਸਲ ਕੀਤਾ ਸੂਪਰ ਫੈਨ ਨਵ ਭਾਟਿਆ ਮੁਤਾਬਿਕ ਉਹ ਬੱਚਿਆਂ ਵਿੱਚ ਬਾਸਕਟਬਾਲ ਦਾ ਸੁਪਨਾ ਬੀਜਣਾ ਚਾਹੁੰਦੇ ਨੇ ਅਤੇ ਚਾਹੁੰਦੇ ਨੇ ਕਿ ਇੱਕ ਖੇਡ ਵਿੱਚ ਜ਼ਿਆਦਾ ਤੋਂ ਜ਼ਿਆਦਾ ਵਿਭਿੰਨਤਾ ਹੋਵੇ। ਇਹ ਮੈਨੂੰ ਬੜਾ ਸਕੂਨ ਦਿੰਦੇ ਨੇ ਕਿਉਂਕਿ ਕੈਨੇਡਾ ਨੇ ਮੈਨੂੰ ਸਭ ਕੁਝ ਦਿੱਤਾ ਇੱਥੇ। ਔਰ ਹੁਣ ਮੈਂ ਵਾਪਿਸ ਐ ਔਰ ਬਾਸਕਟਬਾਲ ਨੇ ਵੀ ਮਨੂੰ ਬਹੁਤ ਮਨੂੰ ਦਿੱਤਾ ਮਨੂੰ ਇਹ ਚੈਂਪੀਅਨਸ਼ਿਪ ਰਿੰਗ ਦਿੱਤੀ ਐ ਮਨੂੰ ਹਾਲ ਆਫ ਫੇਮ ਵਿੱਚ ਪਾਇਆ ਐ ਸੋ ਮਨੂੰ ਫੈਨਸ ਔਰ ਟੀਮਾਂ ਬੜੀਆਂ ਪਸੰਦ ਕਰਦੀਆਂ ਨੇ ਮੈਂ ਹੁਣ ਬਾਸਕਟਬਾਲ ਦੇ ਜ਼ਰੀਏ ਨਾਲ ਸਾਰਿਆਂ ਨੂੰ ਇਕੱਠਾ ਕਰ ਰਹੀ ਆਮ ਬ੍ਰਿੰਗਿੰਗ एवरीवन ਟੂਗੇਦਰ ਥਰੂ ਦਾ ਗੇਮ ਆਫ ਬਾਸਕਟਬਾਲ ਬਹੁਤ ਐ ਮਨੂੰ ਸੁਖ ਨੇ ਅਸਲੀ ਦਿੰਦਾ ਕਿਉਂਕਿ ਇੱਥੇ ਤੁਸੀਂ ਦੇਖੋ ਕਾਲੇ ਵੀ ਨੇ ਗੋਰੇ ਵੀ ਨੇ ਇੰਡੀਅਨ ਵੀ ਨੇ ਹਿੰਦੂ ਵੀ ਨੇ ਸਰਦਾਰ ਵੀ ਨੇ ਸਾਰੀ ਤਰ੍ਹਾਂ ਚੀਨੇ ਵੀ ਨੇ ਸਾਰੇ ਨੇ ਦੈਟਸ ਵਾਟ ਆਈ ਵਾਟ ਟੂ ਡੂ ਦੈਟਸ ਵਾਟ ਕੈਨੇਡਾ ਇਜ਼ 올 ਅਬਾਊਟ ਥਿਸ ਇਜ਼ ਅ ਕਮਿਊਨਿਟੀ ਇਵੈਂਟ ਥਿਸ ਇਜ਼ ਫਾਰ 올 ਕਿਡਸ ਅਬਾਊਟ 20% ਆਫ ਦ ਕਿਡਸ ਟੂ ਕਮ ਟੂ ਥਿਸ ਕੈਂਪਰ ਨੂਸਨਸਕਰੋਵ ਸਟੂਡੈਂਟਸ ਬਟ ਇਟਸ ਅ ਕਮਿਊਨਿਟੀ ਇਵੈਂਟ ਐਂਡ ਨੂਸਨਸਕਰੋਵ ਗਿਵਸ ਬੈਕ ਐਂਡ ਨਾਅਬ ਇਜ਼ 올 ਅਬਾਊਟ ਕਮਿਊਨਿਟੀ ਐਂਡ We're proud to be part of the Mississauga community ਮੈਂ ਹਮੇਸ਼ਾ ਬੜਾ ਖੁਸ਼ ਹੁੰਦਾ ਜਦੋਂ ਬੱਚਿਆਂ ਨੂੰ ਮਿਲਣਾ ਵਾ ਔਰ ਹਰ ਸ 300 ਤੋਂ 800 ਬੱਚਿਆਂ ਦਾ ਕੈਂਪ ਕਰ ਰਹੇ ਆ ਅਸੀਂ ਬੜਾ ਲਿਮਟਿਡ ਰੱਖਨੇ ਆ ਪਰ ਅਸੀਂ ਬੱਚਿਆਂ ਨੂੰ ਫੀਲ ਕਰਾਉਨੇ ਆ ਕਿ ਉਹ ਬਾਸਕਟਬਾਲ ਦੇ ਐਨਬੀਏ ਦੇ ਜਾਂ ਡਬਲਯੂ ਐਨਬੀਏ ਦੇ ਪਲੇਅਰ ਨੇ ਇੱਕ ਦਿਨ ਵੱਸੇ ਉਹਨਾਂ ਨੂੰ ਸਾਰੀ ਯੂਨੀਫਾਰਮ ਦੇਣੇ ਆ ਸਾਰਾ ਕੁਝ ਕਰਨੇ ਆ ਉਹ ਮੈਨੂੰ ਬੜਾ ਸ਼ਕੂਨ ਦਿੰਦਾ ਕਿ ਇੱਥੇ ਉਹਨ ਦੇਖੋ ਕਿੰਨੀ ਸੋਹਣੀ ਸੀਨਰੀ ਹੈ ਸਾਰੇ ਤਰ੍ਹਾਂ ਦੇ ਬੱਚੇ ਨੇ ਥਿਸ ਇਜ਼ ਵਨ ਵਰਡ ਵਨ ਲਵ ਆਰ ਵੀ ਐਕਸਾਈਟਡ ਫਾਰ ਦ ਬਾਸਕਟਬਾਲ ਕੈਂਪ ਯੇ ਲਵੀਨ ਗੇਲ ਆਮਨੀ ਨਿਊਜ਼